ਭਲਾ ਗੁਰੂ ਦੇ ਸਿੰਘਾਂ ਅੱਗੇ ਵੀ ਕੋਈ ਟਿਕਿਆ ਹੈ? New Zealand ਦੇ ਵਿੱਚ ਨਗਰ ਕੀਰਤਨ ਦਾ ਵਿਰੋਧ ਕਰ ਰਹੇ ਸੀ ਇਹ ਗੋਰੇ। ਆਪਣੇ ਆਪ ਦੇ ਵਿੱਚ ਜ਼ਿਆਦਾ ਹੀ ਬਹਾਦਰ ਬਣ ਰਹੇ ਸੀ, ਪਰ ਹਲੇ ਇਹਨਾਂ ਨੂੰ ਪਤਾ ਨਹੀਂ ਵੀ ਇਹ ਜਿਹੜੇ ਸਾਹਮਣੇ ਖਲੋਤੇ ਇਹ ਸਵਾ ਲੱਖ ਨਾਲ ਇੱਕ ਇੱਕ ਲੜ ਜਾਂਦੇ ਆ। ਤੇ ਫਿਰ ਹੋਇਆ ਵੀ ਇਦਾਂ ਹੀ। ਇਹ ਦੇਖੋ ਕਿਵੇਂ ਮਸਤ ਰਹੇ ਨੇ। ਫਿਰ ਜਦੋਂ ਸਿੰਘਾਂ ਨੇ ਲਾਏ ਜੈਕਾਰੇ ਤਾਂ ਫਿਰ ਇਹਨਾਂ ਨੂੰ ਭੱਜਦਿਆਂ ਨੂੰ ਥਾਂ ਨਹੀਂ ਲੱਭੀ। ਆਓ ਤੁਹਾਨੂੰ ਲੈ ਚੱਲਦੇ ਹਾਂ ਵੀਡੀਓ ਕਲਿੱਪ ਦੇ ਵੱਲ। ਰੂਹ ਖੁਸ਼ ਹੋ ਗਈ ਬਈ ਇਹ ਵੀਡੀਓ ਦੇਖ ਕੇ। ਸੋਸ਼ਲ ਮੀਡੀਆ ਤੇ ਜਿਹੜੀਆਂ ਅਫਵਾਹਾਂ ਫੈਲ ਰਹੀਆਂ ਸੀ ਵੀ ਗੋਰੇ ਆ ਗਏ, ਗੋਰੇ ਆ ਗਏ, ਗੋਰੇ ਤਾਂ ਇੱਕ ਮਿੰਟ ਵੀ ਨਹੀਂ ਖਲੋਤੇ ਗੁਰੂ ਦੇ ਸਿੰਘਾਂ ਦੇ ਅੱਗੇ। ਵੀਡੀਓ ਨੂੰ ਦੱਬ ਕੇ ਹਰ ਇੱਕ ਦੇ ਕੋਲ ਸ਼ੇਅਰ ਜ਼ਰੂਰ ਕਰ ਦਿਓ। ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਹੋਰ ਅਪਡੇਟਸ ਦੇ ਲਈ। ਅਜੇ ਹੋਰ ਵੀ ਅਪਡੇਟਸ ਨੇ, ਉਹ ਨੈਕਸਟ ਵੀਡੀਓਜ਼ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ।